ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਕਾਲੇ ਦੇ ਬਾੜੇ 'ਚ ਆਏ ਵੇ ਤੇ ਅੱਜ। ਪਹਿਲਾਂ ਤਾਂ ਦੋ ਕਾਲੇ ਨੂੰ ਵਧਾਈਆਂ, ਕਾਲਾ ਲਿਆਇਆ ਨਵੀਆਂ ਤਵੀਆਂ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਕਾਲੇ, ਵਧਾਈਆਂ ਭਾਈ ਤਵੀਆਂ ਦੇ ਬਹੁਤ ਬਹੁਤ।
ਤੁਹਾਨੂੰ ਵਧਾਈ, ਤੂੰ ਵੀ ਵੱਧ ਬਾਈ।
ਹਾਂ।
ਅੰਦਰ ਦਾ ਮਿੱਠਾ ਮੂੰਹ ਕਰ।
ਅੱਛਾ, ਬਰਫੀ ਵਧੀਆ ਲਈ ਬੈਠਾ ਹੈ ਨਾ।
ਮੈਂ ਚੱਲ ਬੰਦੇ ਦੇਖ ਕੇ ਕਹਿਣ।
ਲਓ ਜੀ, ਕਾਲਾ ਲਿਆਇਆ, ਤਵੀਆਂ ਚੱਲਦੀਆਂ ਹੀ ਐ, ਪਰ ਤਵੀਆਂ ਵਧੀਆ ਹੈ ਨਾ, ਪ੍ਰੈਸ਼ਰ ਵਾਲੀਆਂ।
ਹੈਲੋ ਹੈਲੋ।
ਕਾਲੇ ਨੇ ਟੌਪ ਲਿੰਗਾਂ ਜੀ ਬਹੁਤ ਲਾਈਆਂ ਵੀਆਂ, ਇੱਕ, ਦੋ।
ਤਿੰਨ ਟੋਪਲਿੰਗਾਂ ਫ੍ਰੀ ਮਿਲੀਆਂ ਨਾਲ।
ਅੱਛਾ, ਇਹ ਕੰਮ ਜੇ ਦੇ ਸਕਦੀਆਂ ਕੰਮ ਜੇ ਕਦੇ ਅੜਦੇ ਸੁੜਦੇ ਨੂੰ।
ਹਾਂ ਹਾਂ,
ਜੈ ਸ਼੍ਰੀ ਕ੍ਰਿਸ਼ਨਾ।
ਗੰਨ ਲੈ। ਹਾਂ
ਕਿਹੜੀ ਜਗ੍ਹਾ ਬਣਦੇ ਕਾਲੇ ਇਹ?
ਯਾਰ, ਇਹ ਇੱਧਰ ਦੀ ਬਣੀ ਮੈਂ ਗੋਲੇ ਜੀਗੇ ਗਣੀ ਦੀਆਂ।
ਅੱਛਾ, ਠੀਕ ਆ।
ਬਾਕੀ ਪਤਾ ਨਹੀਂ, ਬਾਕੀ ਬੰਦੇ ਨੂੰ ਪਤਾ ਹੋਊਗਾ। ਉਹਨਾਂ ਦਾ ਤਾਂ ਕਿਤੇ ਉਹ ਵੀ ਨਹੀਂ ਹੈਗਾ।
ਨੰਬਰ?
ਹਾਂ।
ਹਾਂ, ਕੋਈ ਫੋਨ ਨੰਬਰ ਹੈ ਨਹੀਂ ਉਹਨਾਂ ਦਾ, ਹੈ ਨਾ?
ਬਾਕੀ ਬਾਈ ਕਹਿੰਦਾ ਤਾਂ ਕਹਿੰਦਾ ਉੱਧਰ ਦੀਆਂ ਬਣੀ ਹੋਈ ਬਾਈ ਇੱਥੇ ਦੀਆਂ।
ਅੱਛਾ।
ਹਾਂ, ਠੀਕ ਆ। ਬਾਕੀ ਬਾਈ ਪਛਾਣ ਕੇ ਦੱਸ ਦਿਓ ਹਰਿਆਣੇ ਦੀਆਂ ਕਿੱਥੇ ਦੀ ਕਿਆ ਹੋ ਗਿਆ ਨਾ।
ਹੂੰ ਹੂੰ ਇਹ ਫਿਰ ਟੌਪ ਲਿੰਗਾਂ ਇੰਨੀਆਂ ਲਾਈਆਂ, ਇਹਦੀ ਐਡਜਸਟਮੈਂਟ ਹੁੰਦੀ ਇਹਨਾਂ ਦੀ?
ਇਹਨਾਂ ਦੀ ਐਡਜਸਟਮੈਂਟ ਹੋਣੀ ਹੈ।
ਅੱਛਾ,
ਇਹ ਹੁਣ ਦੇਖਣੀ ਮੈਂ ਆਪਾਂ ਚਲਾਉਣੀ ਆ, ਹੁਣ ਦੇਖਣੇ ਵੀ ਟਾਇਰ ਵਿੱਚ ਨਾ ਗਿਰੇ, ਕਿੱਧਰ ਕਰਨੀ ਆ। ਉਰੇ ਤੇ ਸਾਰੀ ਤਵੀਆਂ ਨੂੰ ਉੱਧਰ ਉੱਧਰ ਜਾਣਾ, ਉੱਧਰ ਬਾਹਰ ਜਾ ਰਹੀ ਹੈ, ਕਿੱਧਰ ਜਾ ਰਹੀ ਹੈ, ਸਮਝ ਗਿਆ?
ਠੀਕ ਹੈ। ਹੂੰ ਹੂੰ ਹੂੰ
ਤੇ ਇਹਤੇ ਹੋਣੀ ਆ ਆਹ ਤਵੀਆਂ ਦੀ ਵੀ ਘਾਟ ਵਾਧ ਲੱਗ ਰਹੀ ਆ, ਇਹਨੇ ਕਰਨੀ ਆ।
ਅੱਛਾ।
ਉਹ ਆ ਗਿਆ ਉਹਦੀ ਵੀ ਜੇ ਮੰਨ ਲਓ ਵੀ ਤੁਸੀਂ ਉੱਪਰ ਟਾਇਰ ਜ਼ਿਆਦਾ ਚੱਕਣੇ ਆ, ਸਮਝ ਗਿਆ?
ਅੱਛਾ, ਆਹ ਜਿਹੜੇ ਉੱਪਰ ਡੰਡੇ ਵਾਲੇ ਆ।
ਹਾਂ, ਇਹਦੇ ਨਾਲ ਟਾਇਰ ਦਿਖਾਉਣੇ ਉੱਪਰ ਥੱਲੇ।
ਡੰਡਾ ਦੇਖ ਲੈ ਕਿੰਨਾ ਲੰਬਾ ਉੱਪਰਲਾ।
ਹਾਂ, ਇਹਦੇ ਨਾਲ ਹੋਣੇ ਵੀ ਤੁਸੀਂ ਮੰਨ ਲਓ ਕਈ ਵਾਰ ਹੁਣ ਦੇਖੀ ਜਦ ਤੂੰ ਚਲਾਉਂਗਾ ਨਾ, ਜਿੱਥੇ ਹੁਣ ਕਰਿਆ ਵਾ ਇਹ, ਸਮਝ ਲੈ ਟਾਇਰ ਬਰਾਬਰ ਦੇ ਪਰੇ ਚੱਲਦੇ ਹੁੰਦੇ ਆ ਪਿੱਛੇ, ਐਂ ਹੁੰਦੇ ਐ ਨਹੀਂ ਹੁੰਦੇ ਤੇ ਟਾਇਰ ਇਹਦੇ ਐਂ ਪਿੱਛੇ ਹੀ ਹੁੰਦੇ ਆ।
ਅੱਛਾ, ਠੀਕ ਹੈ।
ਜੇ ਹੁਣ ਆਪਾਂ ਇਹਨੂੰ ਕੱਸ ਕੁਸ ਲਿਆ ਕੋ ਆਪਾਂ ਇਹਦੀ ਸੈਟਿੰਗ ਕਰੂੰਗੇ ਜੇ ਉੱਪਰ ਚੱਕਣੇ ਆ, ਪਰ ਫਿਰ ਉਨੇ ਹੀ ਹੇਠਾਂ ਘਟ ਜਾਣੀ ਆਹਾ।
ਅੱਛਾ।
ਜਿਵੇਂ ਹੁਣ ਇਹਦੇ ਕਿੰਨੀ ਚੱਕ ਹੋਈ, ਮੈਂ ਪੂਰੀਆਂ ਤਵੀਆਂ ਚੱਕ ਹੋਈ, ਮੈਂ ਦੇਖ ਲਾ।
ਠੀਕ ਹੈ।
ਹਾਂ, ਫਿਰ ਉਹ ਚੀਜ਼ ਦਾ ਫਰਕ ਪੈ ਜਾਣਾ।
ਉਹ ਬਾਕੀ ਆਪਣੀ ਖਲਾਈ ਪਰ ਡਿਪੈਂਡ ਹੈ ਵੀ ਆਪਾਂ ਨੇ ਕਿੰਨੀਆਂ ਖੋਲ੍ਹਣੀਆਂ ਇਹ।
ਹਾਂ, ਉਹਨੇ ਟਾਇਰ ਚੱਕੀ ਜਾਣੇ ਨੇ।
ਜਿਹੜੀ ਕੇਜੀ ਵਾਲਾ ਸਿਸਟਮ ਨਹੀਂ ਹੈਗਾ ਇਹਨੂੰ, ਜੇ ਉੱਪਰ ਬੈਠਾ ਹੀ ਬੰਦਾ ਜਿੰਨੀ ਕੁ ਬਈ ਥੋੜ੍ਹੀ ਘੱਟ ਵੱਧ ਕਰਨੀ ਆ।
ਨਾ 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 ਨਾ, ਜੈਕ ਨਾਲੇ ਖੜਨਾ, ਜੈਕ ਨਾਲੇ ਚੱਲਣਾ।
ਅੱਛਾ, ਜਾਣੀ ਹੁਣ ਉਹੀ ਟਰੈਕਟਰ ਮੈਂ ਚੱਲੂਗਾ ਜਿਹਨੂੰ ਡਿਸਟ੍ਰੀਬਿਊਟਰ ਲੱਗਿਆ ਵਾ ਇਹ।
ਹਾਂ, ਜੈਕ ਡਿਸਟ੍ਰੀਬਿਊਟਰ ਨਹੀਂ, ਜੌਂਡੀਅਰ ਨੂੰ ਚੱਲੂਗਾ, ਹੋਰ ਨੂੰ ਕਿਹਨੂੰ ਪੈ ਜਾਊਗਾ?
ਅੱਛਾ,
ਜੌਂਡੀਅਰ ਦਾ ਤੇਲ ਦਾ ਫਰਕ ਹੈ, ਜੌਂਡੀਅਰ ਨੂੰ ਹੀ ਚੱਲਣੀ ਹੈ।
ਠੀਕ ਹੈ। ਜਾਣੀ ਹੁਣ ਟਰੈਕਟਰ ਫਿਰ ਤੇ ਜਾਇਆ ਕਰੂਗਾ
ਹਾਂ,
ਹਾਂ,
ਜੇ ਕਦੇ ਪਾਉਣਾ।
ਬਸ ਇਹ ਗੱਲ ਹੈ।
ਲਓ ਜੀ, ਮਿਲੋ ਕਾਲੇ ਨੂੰ।
ਕਿਰਾਏ ਭਾੜੇ ਨਾਲ ਜਾਇਆ ਕਰੂਗਾ। ਕਿਆ ਕਿਆ ਰੱਖਿਆ ਵਿੱਚੇ ਸੋਨੇ ਟਰੈਕਟਰ ਦਾ?
ਹਾਂ, ਹੈ
ਤੇਲ ਤੇਲ ਮਿਣ ਕੇ
ਸੋਨੇ ਟਰੈਕਟਰ ਦਾ ਕਿਆ ਕਿੱਲਾ ਰੱਖਿਆ? ਨਾ, ਤੇਲ ਅਗਲੇ ਦਾ।
ਤੇਲ ਅਗਲੇ ਦਾ।
ਨਾ, ਤੇਲ ਅਸੀਂ ਪਾ ਲਿਆ ਕਰਨਾ ਆਪਣਾ।
ਆਹੋ, ਦਿਹਾੜੀ ਤੇ ਦੇ ਕਰਨਾ, ਘੱਟ ਤਾਂ ਦੇਣਾ ਹੀ ਨਹੀਂ।
ਅੱਛਾ।
10,000।
ਦਵਾ ਉਹਨੂੰ ਵੀ ਥਾਪੀ, ਬੜਾ ਕੱਪੜਾ ਕੁਪੜਾ ਮਾਰਾ, ਉਹਨੂੰ ਵੀ ਥਾਪੀ ਜੀ ਦਵਾ, ਉਹਨੇ ਖੋਲਣਾ, ਦੇਖਣਾ, ਟੈਸਟ ਕਰਨਾ।
ਜੌਂਡੀਅਰ ਨੂੰ।
ਮੰਡ 'ਚ ਪਾਉਣਾ ਅੱਜ ਸ਼ਾਮ ਨੂੰ।
ਅੱਛਾ।
ਇਹਨੂੰ ਗਰੀਸ ਗਰੂਸ ਮਾਰਦੀ ਹੈ ਨਾ।
ਫਿਰ ਪਾ ਕੇ ਵੀ ਜੌਂਡੀਅਰ ਮਗਰ ਲਿਆਉਂਦਾ? ਹੂੰ।
ਇਹ ਪਹੁੰਚ ਗਿਆ ਘੰਟੇ 'ਚ ਉੱਥੇ।
ਅੱਛਾ।
ਇਹਦਾ ਗਿਆ 45 50 ਪਰ ਜਾਂਦਾ ਛੂਕਦਾ ਹੀ।
ਠੀਕ ਠੀਕ ਹੈ।
ਹੈ ਕਿ ਨਹੀਂ? ਜੌਂਡੀਅਰ ਨੇ ਕਿੱਥੇ ਨਹੀਂ ਉਹ ਕਰਨਾ ਨਾ। ਲੈ ਵੀ ਤੇਰਾ ਗੰਨ ਲਿਆ ਫਿਰ, ਮਤਲਬ ਮਾਰਦੀ ਹੈ ਦੋ ਦੋ ਪੰਪ।
ਹਾਂ, ਇਹਨੂੰ ਗਰੀਸ ਮਾਰੋ ਓਏ।
ਇਹਨੇ ਨਿੱਪਲ ਲਿਆਈ, ਇਹਨੂੰ ਉਹ ਲਾ ਦਈਏ ਆਪਾਂ, ਪਾਈਪਾਂ ਹੀ ਲਾ ਦਨੇ ਇਹਨੂੰ।
ਹੁਣ ਨਾ ਲਾਈ, ਬਾਸ਼ਰਾ
ਹਾਂ।
ਸੀਜ਼ਨ ਦੇ ਬਾਅਦ ਲਾ ਦੀ।
ਬੁਸ਼ਰਾ ਦਾ ਵੈਲਡ ਕਰਾ।
ਹਾਂ, ਉਹ ਲੈ ਕੇ ਆਈ ਨਿੱਪਲ ਸੁਣਾ, ਉਹਦੇ ਲੈ ਕੇ ਆਈ। ਆਹੋ,
ਇਹਨੂੰ ਦੂਆ ਲੱਗਣਾ ਏ।
ਪੈਪ।
ਗੱਲ ਨਹੀਂ ਸਮਝਿਆ ਤੂੰ। 13 ਨੰਬਰ ਵਾਲੀ ਲੈ ਕੇ ਆਈ।
ਅੱਛਾ, ਚਾਰੇ ਤਵੇ ਬਾਹਰ ਹੈ ਇਹਨਾਂ ਦੇ ਬੈਰਿੰਗ ਦੇ, ਹਨਾ?
ਹਾਂ, ਇੱਕ ਇੱਕ ਤਵਾ ਫਾਇਦਾ ਬਿੰਦਰ, ਆਪਾਂ ਨੂੰ ਬੂਟਿਆਂ 'ਚ ਫਾਇਦਾ,
ਚਾਰੇ ਪਾਸੇ ਕੀ ਤਵਾ? ਠੀਕ ਠੀਕ ਹੈ। ਹਾਂ ਹਾਂ,
ਸਮਝ ਗਿਆ?
ਇਹ ਤਾਂ ਹਾਂ ਹਾਂ, ਬੂਟੇ 'ਚ ਫਾਇਦਾ ਹੈਗਾ ਹੀ ਹੈ।
ਹਾਂ, ਬਾਕੀ ਮੈਂ ਪੈਪ ਲਵਾ ਦੇਣਾ ਉਧਰ ਜ਼ਰੂਰ ਇੱਕ।
ਉਹਦਾ ਫਾਇਦਾ ਕਾਲੇ ਬਹੁਤ ਆ।
ਹੈਂ,
ਹਾਂ,
ਇੱਕ ਪੈਪ ਲਵਾ ਦੇਣਾ।
ਇੱਥੇ ਤੇ ਨਾ ਇੱਥੇ ਤੇ ਐਂ ਥੋੜਾ ਪੈਪ ਲੱਗ ਜਾਵੇ ਵੀ ਜੇ ਕਦੇ ਮਾੜਾ ਮੋਟਾ ਫਸਦਾ ਵੀ ਹੈ ਕਿਤੇ ਬਾਹਰ ਕੱਢ ਕੇ, ਫਿਰ ਉਹ ਖਹਿ ਕੇ ਪਾਸੇ ਹੋ ਜਾਂਦੀ ਹੈ।
ਇੰਨਾ ਕਹਿ ਲਵਾ ਦੇਵਾਂ ਬਸ ਵੀ ਪਾਸੇ ਕਰ ਦੇਵੇ ਉਹ, ਚਾਹੇ ਪੱਤੀ ਲਵਾਵਾਂ, ਕੁਛ ਲਵਾਵਾਂ ਉਹਦੇ ਵੀ ਐ,
ਹਾਂ ਹਾਂ, ਠੀਕ ਹੈ। ਹਾਂ ਵੀ ਖਹਿ ਕੇ ਥੋੜੀ ਗੱਲ ਤੇ ਹੋ ਜਾਵੇ, ਪਰ ਉਹ ਐਡਜਸਟਮੈਂਟ ਆਈ ਜਾਂਦੀ ਇੰਨੀ ਕੁ ਤਾਂ ਫਿਰ।
ਪਰ ਇਹਨੇ ਤਾਂ ਪਿੱਛੇ ਹਟ ਜਾਣਾ।
ਹਾਂ ਹਾਂ, ਇਹਦੇ ਬਰਾਬਰ ਆ ਜਾਣਾ ਇਹਨੇ ਜਦ ਪਿੱਛੇ ਖੋਲਣੀਆਂ ਤਵੀਆਂ ਇਹ।
ਹੂੰ,
ਆ ਦੋ ਲੈਂਥਾਂ ਬਰਾਬਰ ਆ ਜਾਣੀਆਂ। ਚਾਹ ਪੈਨ ਪਾਉਣੀ ਪਈ ਕਰਨੀ ਜਦ ਆਪਣਾ ਉਹ ਕਰਨਾ ਹਨਾ ਲੈ ਕੇ।
ਬੰਦ ਨੂੰ ਇਹ ਆ ਗਲਤ ਚਲਾਈ ਮੈਂ ਪੈਂਦੇ ਥੋੜੇ ਬਾਈਆਂ ਨੇ ਗਲਤ ਗੁਲਤ ਉਹ ਕਰਦੇ ਆ। ਇਹ ਪੰਗਾ ਵੀ ਬਹੁਤ ਆ, ਜੇ ਊਂ ਵੀ ਡਿਸਟ੍ਰੀਬਿਊਟਰ ਚੱਕਦੀ ਏ, ਚੱਲਦੇ ਦੋ ਦਿਨ ਤਾਂ
ਅੱਛਾ ਕਾਲੇ, ਇਹ ਕਿਆ ਫਰਕ ਪਿਆ ਵਾ? ਇਹ ਅੱਗੇ ਪਿੰਨ ਉਰੇ ਚੱਲੀ ਵੀ ਆ, ਆਹ ਕਾਹਦਾ ਨਿਸ਼ਾਨ ਪਿਆ ਵਾ?
ਇਹੀ ਫਰਕ ਪਿਆ ਵਾ ਬਾਈ।
ਹਾਂ,
ਹਾਂ, ਇਹ ਬੰਦਿਆਂ ਨੇ ਫਰਕ ਪਾਇਆ ਹੋਇਆ ਚਲਾਈ ਪਰ, ਉਹਦੇ ਚਲਾਈ ਗਏ ਇਹ।
ਅੱਛਾ।
ਹਾਂ, ਪੈਪ ਲਿਆ ਤਾਂ ਦੇਖੀ ਤਾਂ, ਸਮਝ ਗਿਆ
13 ਨੰਬਰ ਇਹ
ਹੂੰ ਹੂੰ ਹੂੰ
ਬਿੰਦਰ, ਓਟ ਚੱਲੀ ਗਈਆਂ ਇਹ।
ਹਾਂ ਹਾਂ ਹਾਂ, ਉਹ ਜਿੱਦਾਂ ਇੱਕ ਚੌਂਤੇ ਵਾਲੀਆਂ ਤਵੀਆਂ ਦੀਆਂ ਨਾ, ਉਹ ਪ੍ਰੈਸ਼ਰ ਵਾਲੀਆਂ ਦੀਆਂ, ਉਹ ਵੀ ਲੋਟ ਨਹੀਂ ਆਈਆਂ।
ਹਾਂ
ਉਹ ਵੀ ਧਿਆਨ ਨੇ ਫਿਰ ਆਪਣਾ ਜੁਗਾੜ ਜਿਹਾ ਲਾ ਕੇ ਸੈੱਟ ਕਰੀਆਂ ਏ।
ਯਾਰ ਬਾਈ, ਇਹ ਸਾਰੀ ਸੈਟਿੰਗ ਟੌਪ ਲਿੰਕ ਦੀ ਆ, ਇਹਨਾਂ ਦੀ ਆ।
ਇਹ ਚੀਜ਼ ਤਾਂ ਟੌਪ ਲਿੰਗਾਂ ਦੀ ਹੈ।
ਹੁਣ ਇਹ ਗਲਤ ਜਿੱਥੇ ਪਹਿਲਾਂ ਤੇ ਉੱਥੇ ਤਾਂ ਜੋਰੇ ਬਹੁਤ ਲੈਂਦੀ ਨੇ,
ਅੱਛਾ।
ਸਮਝ ਗਿਆ?
ਹੂੰ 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 ਹੂੰ।
ਬੜਾ ਵਧੀਆ ਬਾਈ, 14-15 ਨੰਬਰ ਲੱਗਣਾ ਇਹਨੂੰ।
ਹਾਂਜੀ ਬੜੇ, ਹਾਂਜੀ ਹਾਂਜੀ।
ਕਾਲੇ ਕਿੰਨੇ ਕੁ ਚ ਪੈ ਗਈਆਂ ਇਹ?
ਰੇਟ ਨਾ ਪੁੱਛ, ਰੇਟ ਵੀਡੀਓ ਚ ਲਵਾ।
ਅੱਛਾ, ਤੇਰੀ ਵੀਡੀਓ ਮਾ ਜਰਾ ਰੇਟ ਹੈ।
ਹਾਂ, ਰੇਟ ਵੀਡੀਓ ਚ ਲਵਾ ਵੀ ਦੱਸੋ ਡਬਲ ਗੇਂਡਾ ਦੇ ਆ ਬਾਈ, ਟੌਪ ਦੇ ਜਿਹੜੇ ਸਭ ਤੋਂ ਸਿਰੇ ਵਾਲੇ ਉਹ ਆ ਨਾ, ਉਹ ਆ ਇਹਨੂੰ ਆਹ ਤਵੇ ਇਹਦੇ ਉੱਪਰ ਕੁਝ ਨਹੀਂ ਹੈਗਾ।
ਅੱਛਾ, ਲਓ ਜੀ ਬਾਈ, ਦੱਸਿਓ ਇਹ ਤਵੇ। ਠੀਕ ਠੀਕ ਹੈ।
ਹਾਂ ਬਾਈ।
ਵੀਰੇ, ਚੂੜੀਆਂ ਕੱਸਣੀਆਂ ਪੈਣੀਆਂ।
ਇਹ ਵੀਰੇ ਕਮੈਂਟ ਕਰਕੇ ਦੱਸਿਓ ਵੀ ਕਿੰਨੇ ਕੁ ਨੂੰ ਪਈਆਂ ਹੋਣਗੀਆਂ, ਤੇ ਬਾਕੀ ਬਾਅਦ ਚ ਫਿਰ ਕਾਲੇ ਵਾਲੀ ਵੀਡੀਓ 'ਚ ਪਤਾ ਲੱਗੇ ਜਾਣਾ।
ਕਿੰਨੇ ਕੁ ਚਾਹੀਦੀਆਂ? 24 ਮਾਡਲ, ਇਹ 23 ਇੰਚ ਤਾਂ ਵੀ ਖੜੇ ਆ, 24 ਇੰਚ ਹੁੰਦੇ ਆ।
ਅੱਛਾ।
1 ਇੰਚ ਘਟੇ ਮੈਂ।
ਬਾਈ ਇਧਰ ਤਵਾ ਲੱਗਿਆ ਹੋਇਆ ਨਹੀਂ, ਦੇਖੀ ਉੱਕਣੀ ਪਿਆ ਮੋਟਾ।
ਠੀਕ ਠੀਕ ਹੈ।
ਇਹ ਵੀਰੇ, ਉਹ ਕਹਿੰਦਾ ਮੇਰੇ ਤੇ ਟੁੱਟ ਗਿਆ ਤਾਂ ਪਤਾ ਨਹੀਂ ਜੜ ਚ ਫਸ ਗਿਆ ਤਾਂ।
ਅੱਛਾ।
ਇਹ ਕਹਿੰਦਾ ਮੈਂ ਬਦਲਾਇਆ।
ਵੀ ਬਦਲਿਆ ਵਾ। ਠੀਕ ਠੀਕ ਹੈ। ਚਲੋ ਤਾਂ ਵੇ।
ਉਹ ਬੰਦੇ ਨੇ ਦੱਸ ਚੱਲ ਨਹੀਂ
ਅੱਛਾ ਕਾਲੇ, ਇੱਕ ਹੋਰ ਫਾਇਦਾ ਬਹੁਤ ਹੈ, ਨਵੀਆਂ ਨਾਲੋਂ ਵਧੀਆ ਮੂੰਹ ਬਣੇ ਵੇ ਮਿਲ ਗਏ।
ਹੋਰ।
ਨਹੀਂ ਆਪਣੇ ਤਾਂ 2 ਸਾਲ ਮੂੰਹ ਹੀ ਨਹੀਂ ਬਣਦੇ ਹੈਗੇ।
ਹਾਂ।
ਲੈ ਇਹ ਵੀ ਫੂਕ ਜੀ ਲੱਗੀ ਲੱਗਦੀ ਮੈਨੂੰ। ਸਾਰੇ ਨੂੰ ਮਾਰ ਲਾ ਥੋੜਾ ਥੋੜਾ।
ਹਾਂ ਹਾਂ।
ਐ ਨਹੀਂ ਹੋਰ।
ਹਾਂ, ਗਰੀਸ ਨਹੀਂ ਆਪਣੇ ਕੋਲ ਬਿਲਕੁਲ ਵੀ ਨਹੀਂ।
ਅੱਧਾ ਕਿਲੋ ਤਾਂ ਉਹ ਦੁੱਲੇ ਨੇ ਕੱਢ ਲਿਆ।
ਕਾਹਦੇ ਕਾਹਦੇ ਤੁਸੀਂ ਕਿਆ ਕਰਦੇ ਤੇ?
ਹੁਣ ਕਹਿੰਦਾ ਹੈ ਨਹੀਂ, ਕਹਿੰਦਾ ਮੈਨੂੰ ਰੋਪੜ ਜਾਣਾ ਪੈਣਾ।
ਹੈ ਦੇਖ, ਇਸ ਇੰਨਾ ਟੌਪ ਦਾ ਨਾ ਇਹ।
ਲਓ ਜੀ, ਮਸ਼ੀਨ ਦਾ ਵੀ ਕੰਮ ਤਕਰੀਬਨ ਨਿਬੜੇ ਗਿਆ। ਅੱਜ ਕਾਲਾ ਲੱਗਿਆ ਵਾ ਸਾਫ ਸਫਾਈਆ ਕਰਨ ਇਹਦਾ।
ਉਹ ਰੋਜ਼ੇ ਕਰਦੇ ਆ ਅਸੀਂ।
ਅੱਛਾ।
ਹਾਂ।
ਲਓ ਜੀ, ਕਿੰਨਾ ਫੂਸ ਕਰਤਾ ਪਿੱਛੇ ਇਹਨਾਂ ਨੇ, ਬਰੌਰ ਮਾਰਨ ਲੱਗਿਆ ਪਤਾ ਅੱਜ।
ਇਧਰ ਖੋਲਿਆ ਖੋਲਿਆ ਮੈਂ ਖੋਲ ਲੈਣਾ।
ਕਾਲੇ, ਹੁਣ ਤਾਂ ਸੀਜ਼ਨ ਦਾ ਕੰਮ ਖਤਮ ਹੈਗਾ ਹਲੇ?
ਬਸ ਟਮਾਟਰ ਦਾ
ਪਨੀਰੀ ਪਨੂਰੀ ਵਾਲਾ ਕਿਸੇ ਦਾ ਮਾੜਾ ਮੋਟਾ।
ਹੈਗੇ 2-3 ਕਿੱਲੇ।
ਅੱਛਾ, ਉਹ ਫਿਰ ਹਰੇ ਹਲੇ?
ਹੈਂ?
ਮੈਂ ਨਰਮ ਹੈ ਹਲੇ।
ਉਹ ਨਰਮ ਹਲੇ 1-2 ਤਰੀਕ ਤੱਕ ਕਹਿੰਦੇ। ਅਸੀਂ ਤਾਂ ਆਪ ਕਹਿੰਦੇ ਵੀ ਬਸ ਅਸੀਂ ਵੀ ਹੋਰ ਕੰਮ ਲੱਗੀਏ।
ਨਾ ਨਾ, ਠੀਕ ਹੈ।
ਬਥੇਰਾ।
ਬਿਜਾਈ ਦਾ ਚੱਲ ਪਿਆ ਹੈਗਾ ਜੀ ਕੰਮ।
ਬਥੇਰਾ ਬਜਾਈ।
ਉਹ ਸੁੱਖ ਬਾਈ ਨੇ, ਸੁੱਖ ਨੇ ਬੀਜਣ ਲੱਗੇ ਵੇ ਅੱਜ।
ਹਾਂ ਵੀਰੇ, ਮੈਂ ਮੰਡ 'ਚ ਬੀਜਣੇ ਆ, ਬਾਕੀ ਤਾਂ ਮੈਂ 4-5 ਤਰੀਕ ਤੱਕ ਬੀਜਣੇ ਆ।
5 ਜੋ 10 ਕਿੱਲੇ।
ਮੰਡ 'ਚ 10 ਕਿੱਲੇ, ਉੱਥੇ ਰੌਣੀ ਨਾ ਨਾ ਕਰੀ, ਮਲਕੀਤ ਬਾਈ ਨੇ ਰੋਕਤਾ, ਕਹਿੰਦਾ ਰਹਿਣ ਦੇ।
ਹਾਂ ਹਾਂ, ਨਾ ਠੀਕ ਹੈ।
ਮਗੀ ਤੂੰ ਕਿਤੇ ਨਹੀਂ ਬੀਜੇ ਦੇਣੇ ਆਪਾਂ। ਬਾਕੀ ਸੁੱਕ ਬਾਕੀ ਜੇ ਠੀਕ ਆ, ਉੱਥੇ ਪਾਣੀ ਲਾਏ ਤੇ ਬਾਅਦ ਕਣਕ ਦੱਸਦੀ ਆ ਫਿਰ।
ਸ਼ਾਮ ਨੂੰ ਬਾਹ ਕੇ ਤੇ। ਹਾਂ, ਹੁਣ ਉਹਨਾਂ ਨੂੰ ਪਾੜ ਮਾਰੂੰਗਾ ਪਹਿਲਾਂ।
ਪਾੜ ਮਾਰ ਦੇਣੀ ਸ਼ਾਮ ਨੂੰ, ਸਵੇਰੇ ਸੁਹਾਗਾ ਮਾਰ ਕੇ ਜਦੇ ਰੋਟਾਵੇਟਰ ਨਾਲ ਵੇਚ ਦੇਣੇ।
ਅੱਛਾ।
ਪਹਿਲਾਂ ਇੱਕ ਵੇਚ ਦੇਣਾ, ਦੋ ਪਰਸੋਂ ਨੂੰ ਦੂਆ ਵੇਚ ਦੇਣਾ।
ਠੀਕ ਠੀਕ ਹੈ।
ਬਸ 5 ਵੱਜ ਗਏ 6।
ਨਿਕਲਿਆ ਹੈ ਨਹੀਂ ਕਿਧਰੇ ਨੂੰ ਹਲੇ।
ਵੀਰੇ, ਹੱਬਾਂ ਪਤਾ ਗੱਡੀ ਗੱਡੀ, ਇਹਨਾਂ ਨੂੰ ਤਾਂ ਮੈਨੂੰ ਹੋਰ ਲਿਆਉਣਾ ਪੈਣਾ, ਚਾਹੇ ਅੱਧਾ ਕਿਲੋ ਨਾ ਲਿਆਵਾਂ ਇਹੀ,
ਇਹ ਚ ਘੱਟੋ ਘੱਟ ਵੀ ਅੱਧਾ ਪੌਣਾ ਪੌਣਾ ਕਿਲੋ ਪੈਣਾ, ਕਿਲੋ ਕਿਲੋ।
ਆਹੋ,
ਚਾਹੇ ਕਿਲੋ ਨਾ ਲਿਆਵਾਂ, ਲਿਆਉਣਾ ਇਹੀ ਗਰੀਸ।
ਭਰ ਦੀ ਇੱਕ ਵਾਰ। ਜੈਲ ਇਹ।
2-3 ਕਿਲੋ ਲਿਆਈ, 2 ਕਿਲੋ। 1,20,000 ਕਿਲੋਮੀਟਰ ਵਾਲਾ।
ਅੱਛਾ।
ਨੇੜੇ ਤੇੜੇ ਆ ਕੇ ਖੜਦੇ,
ਐਤਕੀ ਤਾਂ ਗਰੀਸ ਹੀ ਨਹੀਂ ਕਰਿਆ ਸੀ, ਪੁੱਛ ਇਹਨੂੰ
ਅੱਛਾ।
ਨੇੜੇ ਤੇੜੇ ਨਹੀਂ ਖੜੇ ਐਤਕੀ।
ਮਸ਼ੀਨ ਨੂੰ ਇੰਨਾ।
ਠੀਕ ਹੈ।
ਹਾਂ, ਐਤਕੀ ਨਹੀਂ ਮਸ਼ੀਨ ਦੇ ਨੇੜੇ ਲੱਗੇ ਇਹ ਗਰੀਸ ਨੂੰ।
ਨਹੀਂ, ਪਹਿਲਾਂ ਹੀ ਵਧੀਆ ਕਰਤਾ।
ਛੋਟੇ ਬੈਰਿੰਗਾਂ ਨੂੰ ਤਾਂ ਮੈਂ ਕਹਿੰਦਾ ਇਹਨਾਂ ਨੇ ਕਿਸੇ ਨੂੰ ਇੱਕ ਵਾਰੇ ਮਾਰਿਆ ਹੋਣਾ ਹਰ ਸਾਰੇ ਸੀਜ਼ਨ 'ਚ ਜਾਂ ਦੋ ਵਾਰ।
ਠੀਕ ਹੈ।
ਚੱਲਦਾ ਹੀ ਨਹੀਂ ਤਾਂ।
ਅੱਛਾ।
ਅੱਧਾ ਪੰਪ ਨਹੀਂ ਚੱਲਦਾ ਤਾਂ ਜਦੇ ਬਾਹਰ ਮਾਰਦਾ ਤਾ ਗਰੀਸ ਕੱਢ ਕੇ, ਪਹਿਲੇ ਹੀ ਗਰੀਸ ਵਿੱਚ ਵਾਲਾ।
ਹੂੰ ਹੂੰ ਹੂੰ।
ਇਹਨੂੰ ਫੜ।
ਬਾਕੀ ਦੱਸੂਗੇ ਅਸੀਂ ਸਾਰਾ ਉਹਦੇ 'ਚ ਜਿੱਦਾਂ ਰਿਪੇਅਰ, ਫਿਰ ਪਤਾ ਲੱਗੂ। ਕਿਉਂ ਕਿਉਂ ਕਾਲੇ ਇਹਨੂੰ
ਠੀਕ ਠੀਕ ਹੈ। ਚਲੋ ਇਹਨੇ ਥੋੜਾ ਥੋੜਾ ਗਰੀਸ ਪੈ ਜਾਵੇ ਸਾਰਿਆਂ 'ਚ, ਇੰਨੇ ਤਸੱਲੀ ਜਿਹੀ ਹੋ ਜੂਗੀ।
6।
ਬਸ ਕੋਈ ਨਹੀਂ, ਮਾਰ ਦੇ ਇੱਕ ਵਾਰ ਬਾਹਰ ਕਿੰਨੀ ਕਰੀ ਖੋਲੀ, ਫੇਰ ਮਾਰ ਦੇ ਇਹਨੂੰ ਨਾਲ ਨਾਲ ਨਾ ਦੇਖ ਹੋਏ ਖੋਲਾ ਹੈ ਨਾ।
ਨਹੀਂ ਨਹੀਂ, ਫੁੱਲ ਹੈ ਇਹ।
ਹੂੰ। ਆ ਵਧੀਆ ਬਹਾਨੇ ਦਾ ਨਟ ਨੂੰ
ਇਹਨੂੰ ਮੈਂ ਉਹ ਲਵਾ ਦੇਣੇ ਬਾਈ,
ਨਿੱਪਲ।
ਪਤਾ ਦੇਣੀ ਆ।
ਨਿੱਪਲ ਲਾ ਦੇਣੇ ਇਹਨਾਂ ਨੂੰ।
ਨਾ ਠੀਕ ਹੈ।
ਨਿੱਪਲ ਲੱਗਣੀ, ਪੈਪ ਹੀ ਲੱਗਣਾ ਹੈਗਾ ਇਹਨੂੰ।
ਪੈਪੇ ਲਾਏਂਗੇ ਵੀਰੇ, ਇੱਥੇ ਵੈਲਡ ਕਰਾ ਦੇਣਾ ਸੀ, ਤੇਰੇ ਸਾਹਮਣੇ ਲੱਗੇ ਵੇ ਤਾਂ ਹੋਣਗੇ
ਪੈਪ ਲੱਗੂਗਾ।
ਅੱਛਾ, ਆਵਾਜ਼ ਕਿਹੜੇ ਘੁੰਮਣਾ ਨਾਲੇ।
ਨਿਸ਼ਾਨ ਵੀ ਪੈਪ ਲੱਗੇ ਨੇ।
ਮੂਹਰੇ ਹੀ ਹੈ, ਮੂਹਰੇ ਹੀ, ਇੱਧਰ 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 ਇੱਧਰ।
ਇੱਧਰ ਇਹ ਪਿੱਛੇ ਹੀ ਹੈ ਤੇਰੇ ਕਿੰਨੀ ਹੋਇਆ। ਕਿਸਾਨੋਂ ਕੀ ਪਸੰਦ ਆ।
ਬੈਰਨ ਵੀ ਬੜੇ ਆ, ਹੱਬਾ ਦਾ ਦੇਖ ਲੈ।
ਹਰਿਆਣੇ ਦੇ ਐਵੇਂ ਲੱਗਦੇ ਆ, ਹਰਿਆਣੇ ਦੇ।
ਕੱਲ ਬਰਵਾਲੇ ਗਏ ਵੇ ਤੇ
ਅੱਛਾ, ਪਰਸੋਂ ਕਰਕੇ ਸੌਦਾ ਕੱਲ ਕੱਲ।
ਪਰਸੋਂ ਐਤਵਾਰ ਨੂੰ।
ਅੱਛਾ।
ਕੱਲ ਮੈਂ ਮੰਡੀ ਜਾਣਾ ਤਾਂ, ਨਹੀਂ ਤੇ ਕੱਲੇ ਪਰ ਆਹ ਤਾਂ
ਹੂੰ ਹੂੰ ਹੂੰ
ਕਿੰਨੇ ਦਿਨ ਦਾ ਫਿਰਦਾ, ਕਿੰਨੇ ਦਿਨ ਦਾ ਜਾਣਾ ਫਿਰਦਾ।
ਪਰਸੋਂ ਹੀ ਜਾਣੀ ਦੀਆਂ ਹੈ। ਕਿੰਨੇ ਦਿਨ ਹੋ ਗਏ, ਮੈਂ ਕਹਿੰਦਾ ਹੋ ਗਏ ਇਹਨੂੰ 8 ਦਿਨ, 10 ਦਿਨ।
ਵੀਡੀਓ 'ਚ ਦੇਖੇ ਦੀਆਂ।
ਯਾਰ ਉਦੋਂ ਕਰਦਾ ਉਦੋਂ ਜਾਣ ਦਾ, ਕਹਿੰਦਾ ਕੱਲ ਪਰਸੋਂ ਜਾ ਕੇ ਆਉਂਗੇ।
ਅੱਛਾ,
ਜਿਹਨੇ ਦੀ ਵੱਡੀ ਹੈ ਉਰਲੇ ਪਾਸੇ ਮੰਡ ਚ।
ਹਾਂ, ਠੀਕ ਠੀਕ ਹੈ। ਆ ਮੂਹਰੇ ਵੀ ਐਸਟੀਮੇਟ ਇਹਨੂੰ ਖਾਸੀ ਹੈ ਹਨਾ, ਵੀ ਉੱਧਰ ਇੱਧਰ ਗਲੀਆਂ ਖਾਸੀਆਂ ਵੀ ਉੱਧਰ ਤੇ ਮਾੜੇ ਮੋਟੇ ਕਰਨੀ ਆ।
ਬਹੁਤ ਐਡਜਸਟਮੈਂਟ ਹੈ ਇਹਦੀਆਂ। ਇਹ ਸਾਰੀ ਹੁਣ ਆਪਾਂ ਬਸ ਖੇਤ ਚ ਚੈੱਕ ਕਰਨੀ ਆ ਹੁਣ ਇਹ।
ਬਾਈ ਖਾਸੇ ਵੱਜ ਕੇ ਲਿਆ, ਉਹਨਾਂ ਚ ਮਾਰ ਦਿੰਦੇ ਹੋਰ।
ਮੈਂ ਹਾਂਜੀ ਮਾਰੀ ਇੱਕ ਦੋ ਹੋਰ, ਬਸ ਹੁਣ ਆਊਗਾ ਵਾਪਸ ਇਹ। ਨਹੀਂ ਇਹਦਾ ਨਹੀਂ ਆਇਆ ਯਾਰ।
ਲੈ ਫਿਰ ਹੋਰ ਮਾਰ ਲਾ ਦੋ ਤਿੰਨ, ਇੱਕ ਨਹੀਂ ਫੜ
ਜਿਵੇਂ ਘੱਟ ਹੋਣਾ ਮਾੜਾ ਮੋਟਾ
ਆਹ ਤੇ ਕਿੱਥੇ ਨੂੰ ਕੱਢਿਆ ਦੇਖ ਲੈ।
ਕਿੱਥੇ ਕੱਟਦਾ।
ਲੈ। ਹੁਣ ਬਾਕੀ ਉਹਨਾਂ ਚ ਮਾਰ ਦਿੰਦੇ ਦੋ ਦੋ ਚਾਰ ਚਾਰ, ਉਹਨੂੰ ਦੋ ਨੀ ਨਾਟਕ ਖੋਲਾ, ਦੋ ਉਧਰ ਦੋ ਉਧਰ ਦੋ ਉਧਰ ਉਧਰ ਮਾਰਦੇ।
ਹਾਂ
ਚੱਲ ਹੁਣ ਤਸੱਲੀ ਹੈ, ਗਰੀਸ ਵੱਜਿਆ ਵਾ।
ਤੇਰਾ 2 ਕਿਲੋ ਹੋਰ ਬਚ ਜਾਣਾ, ਹੁਣ ਇਕੱਠੇ ਹੀ ਲਈ ਬਾਲਟੀ।
ਹੂੰ।
ਨਾ ਬਾਲਟੀ ਲੈਣੀ ਐਂਕਣਾ ਹੀ, ਬਾਲਟੀ ਦਾ ਨਜ਼ਾਰਾ।
ਹਾਂ,
ਇਕੱਠੀ ਜਿਹੀ ਬਰਕਤ ਹੈ।
ਬਿੰਦਰ, ਉਹ ਬਿੰਦਰ, ਇੱਕ ਚੀਜ਼ ਦਿਖਾਵਾਂ ਤੈਨੂੰ, ਆ ਲੈ,
ਹਾਂ ਹਾਂਜੀ, ਕੀ ਹੋ ਗਿਆ? ਆਵਾਜ਼ ਹੁਣ ਸਹੀ ਆਉਂਦੀ ਹੈ।
ਇਹੀ ਤਾਂ ਚੀਜ਼ ਹੈ ਇਹ।
ਇਹ ਚੀਜ਼ ਹੈ
ਹੂੰ ਹੂੰ ਕਿਹੜਾ ਕਹਿੰਦਾ ਤਵੇ ਪਰ ਆ ਲਿਖਿਆ ਵਾ ਕੁਛ ਹਨਾ, ਡਬਲ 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 ਗੈਂਡਾ।
ਡਬਲ ਗੈਂਡਾ, ਦੇਖੀ
ਨਾ ਥੱਲੇ ਤੇ ਮਾਰੋ, ਉੱਪਰ ਤੇ ਪੱਤੀ ਲੱਗੀ ਵੀ ਹੈ।
ਨਾ ਨਾ ਦੇ
ਲੈ, ਸੁਣੀ ਕਿੰਨੀ ਦੇਰ ਤੱਕ ਇਹ ਗੂੰ ਗੂੰ ਹਟਦੀ ਹੋਣੀ।
ਅੱਛਾ, ਤਵੇ ਤਵੇ ਉੱਪਰ ਚੱਕੇ ਵੇ, ਥੱਲੇ ਰੱਖੇ ਵੇ, ਹੁਣ ਤਵੇ ਫੇਰ ਮਾਰ ਕੇ ਦਿਖਾਈ।
ਕੰਨ ਵਾਂਗੂ ਖੜਕਦੀ ਹੈ। ਨਾ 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 ਨਾ,
ਹਾਂ ਹਾਂ।
ਓਹੋ, ਗੱਲ ਉਹ ਨਹੀਂ ਹੈਗੀ, ਉੱਪਰ ਤਵੇ ਕਿ ਦੇਸੀ ਮਾਰ ਕੇ ਦੇਖ ਲਈ,
ਅੱਛਾ, ਹਾਲੇ ਵੀ ਆਉਂਦੀ, ਹਾਲੇ ਵੀ ਆਉਂਦੀ ਹੈ।
ਤਜਰਬਾ ਹੀ ਦੇਖੀ ਇਹਦੇ, ਤਜਰਬਾ ਹੀ ਦੇਖ ਲਈ। ਅੱਛਾ ਇਹ
ਠੀਕ ਠੀਕ ਹੈ।
ਜਿਹੜੇ ਮੈਂ ਕੱਢੇ ਬਾਈ, ਉਹ ਟਾਟਾ ਦੇ ਸੀ।
ਹਾਂ ਦੁੱਪੜ ਤਵੇ ਆਉਂਦੇ ਆ ਜ਼ਿਆਦਾਤਰ, ਇੱਥੇ ਤੱਕ ਗਰੰਟੀ ਹੈ
ਹਾਂ ਹਾਂ ਹਾਂ।
ਹੁਣ ਪਤਾ ਨਹੀਂ ਕਿਹੜੇ ਪਾਏ ਧਿਆਨ, ਹੁਣ ਪਤਾ ਨਹੀਂ ਕਿਹੜੇ ਪਾਏ ਉਹਨੇ।
ਇਹਦੀ ਜਿਹੜੀ ਮੋਹਰ ਹੈ। ਹੈਂ
ਲੈ ਭਾਈ, ਫੋਨ ਵੱਜ ਗਿਆ ਕਾਲੇ ਦਾ।
ਬੰਦੇ ਦਾ ਕਰਦੇ ਕਹਿੰਦੇ ਟੈਸਟ ਕਰਨ ਨੂੰ ਲੈ ਕੱਢੀ ਨਹੀਂ ਬਾਹਰ, ਉਹ ਮੈਂ ਕਿਹਾ ਕੱਢਦਾ ਚੱਲ।
ਅੱਛਾ, ਠੀਕ ਹੈ।